Shiromani Akali Dal ਦੇ ਵਿੱਚ ਇਸ ਵੇਲੇ ਇੱਕ ਵੱਡਾ ਤੂਫਾਨ ਝੂਲਦਾ ਪਿਆ, ਪਰ ਉੱਥੇ ਦੂਜੇ ਪਾਸੇ ਕਹਿੰਦੇ ਪ੍ਰਧਾਨ ਸਾਹਿਬ ਬੜੇ ਰਿਲੈਕਸਡ ਨੇ, ਪ੍ਰਧਾਨ ਸਾਹਿਬ ਬੜੇ ਬੇਬਾਕ ਨਜ਼ਰ ਆ ਰਹੇ ਨੇ, ਬੜੇ ਹੀ ਕੂਲ ਮਾਈਂਡਡ ਨਜ਼ਰ ਆ ਰਹੇ ਨੇ। ਇਹਦੇ ਪਿੱਛੇ ਕਾਰਨ ਕੀ ਹੈ? ਸੂਤਰਾਂ ਮੁਤਾਬਕ ਹੈ, ਜ਼ਰੂਰ ਇਸ ਤਰ੍ਹਾਂ ਨਹੀਂ ਕਿਹਾ ਜਾ ਸਕਦਾ ਕਿ ਕੋਈ ਚਿੰਤਾ ਨਹੀਂ ਹੈ ਪ੍ਰਧਾਨ ਸਾਹਿਬ ਨੂੰ, ਚਿੰਤਾ ਜ਼ਰੂਰ ਹੋਵੇਗੀ, ਪਰ ਪਹਿਲਾਂ ਨਾਲੋਂ ਕਹਿੰਦੇ ਕੁਝ ਰਿਲੈਕਸਡ ਹੋ ਗਏ ਨੇ ਪ੍ਰਧਾਨ ਸਾਹਿਬ। ਪਹਿਲਾਂ ਨਾਲੋਂ ਸੁਖਬੀਰ ਸਿੰਘ ਬਾਦਲ ਕੁਝ ਜ਼ਿਆਦਾ ਹੀ ਰਿਲੈਕਸਡ ਦੱਸੇ ਜਾ ਰਹੇ ਨੇ। ਉਹਦਾ ਕਾਰਨ ਕੁਝ ਬੁੱਧੀਜੀਵੀਆਂ ਨੇ ਇੰਜ ਦੱਸਿਆ ਕਿ ਦਰਅਸਲ ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵੱਡੇ ਲੀਡਰਾਂ ਦਾ ਇੱਕ ਵਫਦ ਅਲੱਗਾ ਹੋ ਗਿਆ, ਬਾਗੀ ਹੋ ਗਿਆ ਔਰ ਉਸ ਨੂੰ ਬਾਗੀ ਧੜਾ ਕਿਹਾ ਜਾ ਰਿਹਾ, ਪਰ ਸੁਖਬੀਰ ਸਿੰਘ ਬਾਦਲ ਕਥਿਤ ਤੌਰ ਦੇ ਉੱਤੇ ਰਿਲੈਕਸਡ ਨੇ ਇਸ ਗੱਲ ਤੋਂ, ਇਸ ਕਰਕੇ ਕਿਉਂਕਿ ਉਹ ਲੀਡਰ ਹੈਵੌਕ ਕ੍ਰੀਏਟ ਕਰ ਸਕਦੇ ਸੀ, ਤਰਥੱਲੀ ਮਚਾ ਸਕਦੇ ਸੀ ਪਾਰਟੀ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਦਾ ਖਤਰਾ ਬਣ ਸਕਦੇ ਸੀ ਉਹ ਲੀਡਰ, ਔਰ ਬੁੱਧੀਜੀਵੀ ਇਹੀ ਕਹਿੰਦੇ ਨੇ ਕਿ ਉਹ ਬਾਗੀ ਹੋ ਗਏ ਨੇ, ਉਹਨਾਂ ਦਾ ਧੜਾ ਅਲੱਗਾ ਹੋ ਗਿਆ ਹੈ, ਇਸ ਵਾਸਤੇ ਸੁਖਬੀਰ ਸਿੰਘ ਬਾਦਲ ਕੁਝ ਰਿਲੈਕਸਡ ਨੇ। ਪਰ ਇਹ ਮੁਕੰਮਲ ਕਾਰਨ ਨਹੀਂ ਦੱਸਿਆ ਗਿਆ, ਮੁਕੰਮਲ ਕਾਰਨ ਕੁਝ ਹੋਰ ਹੈ। ਇਸ ਕਾਰਨ ਦੇ ਵਿੱਚ ਇੱਕ ਹੋਰ ਚੀਜ਼ ਜੁੜ ਚੁੱਕੀ ਹੈ, ਗੱਠਜੋੜ ਹੋ ਚੁੱਕਿਆ ਹੈ, ਇਸ ਬਾਰੇ ਚਰਚਾਵਾਂ ਚੱਲ ਰਹੀਆਂ ਨੇ। ਗੱਠਜੋੜ ਕਰ ਲਿਆ ਗਿਆ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ, ਅੰਦਰ ਖਾਤੇ ਗੱਠਜੋੜ ਦੀ ਰੂਪਰੇਖਾ ਤਿਆਰ ਹੋ ਰਹੀ ਸੀ ਜਾਣਕਾਰੀ ਮੁਤਾਬਿਕ। ਬੁੱਧੀਜੀਵੀ ਗੱਲ ਕਰਦੇ ਨੇ ਕਿ ਦਰਅਸਲ ਇਹ ਸਾਰਾ ਮਾਮਲਾ, ਇਹ ਅਕਾਲੀ ਦਲ ਦੋ ਪਾੜ ਹੋਣਾ, ਉਸ ਤੋਂ ਬਾਅਦ ਇੱਕ ਧੜੇ ਦਾ ਅਲੱਗਾ ਹੋਣਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਕੁਰਸੀ ਦੇ ਉੱਤੇ ਸਵਾਲ ਚੁੱਕੇ ਜਾਣੇ, ਇਹ ਸਾਰਾ ਕੁਝ ਇੱਕ ਰੋਡ ਮੈਪ ਸੀ। ਜਾਣਕਾਰੀ ਮੁਤਾਬਿਕ, ਸੂਤਰਾਂ ਮੁਤਾਬਕ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਪਾਟੋ ਧਾੜ ਦੀ ਆੜ ਦੇ ਵਿੱਚ ਗੱਠਜੋੜ ਕੀਤਾ ਗਿਆ। ਕਿਹੜੀ ਪਾਰਟੀ ਨਾਲ ਗੱਠਜੋੜ ਕੀਤਾ ਗਿਆ ਉਸ ਬਾਰੇ ਅਕਾਲੀ ਲੀਡਰਾਂ ਨੇ ਪਹਿਲਾਂ ਹੀ ਸੁਨੇਹੇ ਲਾਣੇ ਸ਼ੁਰੂ ਕਰ ਦਿੱਤੇ ਸੀ। ਦਰਅਸਲ ਬੀਐਸਪੀ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇਣ ਦੀ ਗੱਲ ਕਰ ਲਈ ਜਾਂਦੀ ਹੈ, ਪਰ ਬੁੱਧੀਜੀਵੀ ਇਹ ਗੱਲ ਕਰ ਰਹੇ ਨੇ ਕਿ ਸਮਰਥਨ ਆਰਜ਼ੀ ਨਹੀਂ ਹੈ, ਇਹ ਸਮਰਥਨ ਮੁਕੰਮਲ ਸਮਰਥਨ ਹੈ, ਇਹ ਸਮਰਥਨ ਪਹਿਲਾਂ ਵਾਂਗ ਗੱਠਜੋੜ ਕਰ ਲਿਆ ਗਿਆ। ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਵੀਹ ਇੱਕੀ ਤੱਕ ਬੀਜੇਪੀ ਦੇ ਨਾਲ ਗੱਠਜੋੜ ਰੱਖਣ ਵਾਲਾ ਸ਼੍ਰੋਮਣੀ ਅਕਾਲੀ ਦਲ ਹੁਣ ਬੀਐਸਪੀ ਦੇ ਵੱਲ ਮੂੰਹ ਕਰਕੇ ਬਹਿ ਗਿਆ। ਇਹਦੇ ਪਿੱਛੇ ਕਾਰਨ ਕੀ ਹੈ? ਬੀਐਸਪੀ ਨੂੰ ਸਮਰਥਨ ਦੇਣ ਦਾ ਕਾਰਨ ਕੀ ਹੈ? ਉਹੀ ਬੀਐਸਪੀ ਜਿਹਨੂੰ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਸਮਰਥਨ ਨਹੀਂ ਦਿੱਤਾ, ਹੁਣ ਬੀਐਸਪੀ ਨੂੰ ਸਮਰਥਨ ਦੇਣ ਦਾ ਕਾਰਨ ਸ਼੍ਰੋਮਣੀ ਅਕਾਲੀ ਦਲ ਨੇ ਕੀ ਸਮਝਿਆ? ਕੀ ਬੀਐਸਪੀ ਦਾ ਮੌਜੂਦਾ ਉਮੀਦਵਾਰ ਜਿਹੜਾ ਹੈਗਾ ਉਹ ਇੰਨਾ ਸਟਰੋਂਗ ਹੈ ਕਿ ਉਸ ਦਾ ਪੱਲਾ ਸ਼੍ਰੋਮਣੀ ਅਕਾਲੀ ਦਲ ਫੜ ਕੇ ਤੇ ਗੁੱਡ ਬੁੱਕਸ ਦੇ ਵਿੱਚ ਆ ਜਾਵੇਗਾ? ਔਰ ਦੂਜੀ ਗੱਲ ਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਇਹ ਪ੍ਰਤੀਤ ਨਹੀਂ ਸੀ ਹੋਇਆ ਕਿ ਬੀਐਸਪੀ ਦੇ ਨਾਲ ਰਲ ਕੇ ਇਕੱਠਿਆਂ ਚੋਣ ਲੜੀ ਜਾ ਸਕਦੀ ਹੈ। ਉਸ ਵੇਲੇ ਬੀਐਸਪੀ ਦੇ ਉਮੀਦਵਾਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਲੰਧਰ ਦੇ ਵਿੱਚ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਦੋਂ ਬੀਜੇਪੀ ਦੇ ਨਾਲ ਗੱਲ ਨਹੀਂ ਰਲੀ, ਜਦੋਂ ਉੱਥੇ ਸੀਟੀ ਨਹੀਂ ਰਲੀ, ਤੇ ਹੁਣ ਬੀਐਸਪੀ ਦੇ ਨਾਲ ਗੱਲਾਂ ਕਰਨ ਨੂੰ ਫਿਰਦੇ ਆ। ਤੇ ਹੁਣ ਉਹੀ ਚੀਜ਼ ਕਿਤੇ ਸੱਚ ਤਾਂ ਨਹੀਂ ਹੋ ਰਹੀ, ਜਾਂ ਫਿਰ ਅਸਲ ਦੇ ਵਿੱਚ ਇਹ ਪਲੈਨਡ ਗੱਠਜੋੜ ਹੈ? ਇਹਦੇ ਬਾਰੇ ਵੀ ਚਰਚਾਵਾਂ ਹੋਣੀਆਂ ਬਹੁਤ ਜ਼ਰੂਰੀ ਹੈ। ਅਜੇ ਤੱਕ ਤਾਂ ਸਿਰਫ ਸਮਰਥਨ ਹੈ, ਕਿਉਂਕਿ ਬੀਬੀ ਸੁਰਜੀਤ ਕੌਰ ਜਿਹੜੇ ਚੋਣ ਮੈਦਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਤਾਰੇ ਗਏ ਸੀ, ਉਹਨਾਂ ਦੇ ਕੋਲੋਂ ਸਮਰਥਨ ਅਕਾਲੀ ਦਲ ਨੇ ਵਾਪਸ ਲੈ ਲਿਆ। ਪਹਿਲੀ ਗੱਲ ਤਾਂ ਇਹੀ ਹੈਰਾਨੀਜਨਕ ਹੈ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਵੇਗਾ, ਪੰਜਾਬ ਦੀ ਸਿਆਸੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਵੇਗਾ ਕਿ ਕਿਸੇ ਉਮੀਦਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਮੈਦਾਨ 'ਚ ਉਤਾਰਿਆ ਜਾਂ ਕਿਸੇ ਪਾਰਟੀ ਨੇ ਵੀ ਉਤਾਰਿਆ ਤੇ ਉਸ ਤੋਂ ਬਾਅਦ ਉਸ ਦੇ ਕੋਲੋਂ ਆਪਣਾ ਸਮਰਥਨ ਵਾਪਸ ਖੋਹ ਲਿਆ। ਹਾਲਾਂਕਿ ਉਸ ਉਮੀਦਵਾਰ ਦੇ ਕੋਲ ਪਾਰਟੀ ਦਾ ਸਿੰਬਲ ਹੈ, ਉਹ ਉਮੀਦਵਾਰ ਪਾਰਟੀ ਦੇ ਸਿੰਬਲ ਤੇ ਹੀ ਇਲੈਕਸ਼ਨ ਲੜ ਰਿਹਾ, ਪਰ ਤਾਂ ਵੀ ਪਾਰਟੀ ਨੇ ਉਸ ਦੇ ਕੋਲੋਂ ਆਪਣਾ ਸਮਰਥਨ ਲੈ ਕੇ ਤੇ ਬੀਐਸਪੀ ਯਾਨੀ ਕਿ ਕਿਸੇ ਹੋਰ ਦੂਜੀ ਪਾਰਟੀ ਨੂੰ ਸਮਰਥਨ ਦੇ ਦਿੱਤਾ। ਹੁਣ ਗੱਲ ਇੱਥੇ ਹੈ, ਸਵਾਲ ਇੱਥੇ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਹੁਣ ਆਪਣੇ ਹੀ ਚੋਣ ਨਿਸ਼ਾਨ ਉੱਤੇ ਵੋਟ ਨਾ ਪਾਉਣ ਲਈ ਲੋਕਾਂ ਨੂੰ ਪ੍ਰੇਰਣਗੇ ਔਰ ਬੀਐਸਪੀ ਨੂੰ ਜਿਤਾਉਣ ਵਾਸਤੇ ਅਪੀਲ ਕਰਨਗੇ? ਇਹ ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ। ਸੁਖਬੀਰ ਸਿੰਘ ਬਾਦਲ ਜ਼ਰੂਰ ਇਸ ਪੱਧਰ ਤੇ ਆ ਕੇ ਫਸ ਗਏ ਨੇ, ਇੱਧਰ ਖੂਹ ਤੇ ਇੱਧਰ ਖਾਈ ਨਜ਼ਰ ਆ ਰਹੀ ਹੈ ਉਹਨਾਂ ਨੂੰ, ਪਰ ਗੱਲ ਇੱਥੇ ਖੜਦੀ ਹੈ ਕਿ ਹੁਣ ਅਗਲਾ ਪ੍ਰੋਗਰਾਮ ਕੀ ਹੋਵੇਗਾ। ਔਰ ਦੂਜੀ ਗੱਲ, ਕੀ ਇਹ ਸਾਰਾ ਕੁਝ ਇੱਕ ਪ੍ਰੀ ਪਲੈਨਡ ਰੋਡ ਮੈਪ ਸੀ ਬੀਐਸਪੀ ਦੇ ਨਾਲ ਗੱਠਜੋੜ ਕਰਨ ਦਾ, ਜਾਂ ਫਿਰ ਇਹ ਆਪ ਮੁਹਾਰੇ ਹੋ ਗਿਆ, ਇਹ ਗਲਤੀ ਦੇ ਨਾਲ ਹੋ ਗਿਆ? ਦਰਅਸਲ ਇੱਕ ਨੈਰੇਟਿਵ ਇਹਦਾ ਇਹ ਵੀ ਉੱਭਰਦਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੋ ਪਾੜ ਹੋਇਆ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਕੋਲ ਕੋਈ ਇਹੋ ਜਿਹੀ ਸਥਿਤੀ ਬਚੀ ਨਹੀਂ ਜਿਹਦੇ ਵੱਲੋਂ ਸੁਖਬੀਰ ਸਿੰਘ ਬਾਦਲ ਜਾ ਸਕਦੇ ਸੀ। ਬੀਜੇਪੀ ਦੇ ਨਾਲ ਗੱਠਜੋੜ ਜ਼ਰੂਰ ਇਨ ਬੁੱਕਸ ਕੀਤਾ ਜਾ ਸਕਦਾ, ਇਨ ਵਰਡਸ ਕੀਤਾ ਜਾ ਸਕਦਾ, ਪਰ ਗੱਲ ਇੱਥੇ ਖੜਦੀ ਹੈ ਕਿ ਜਿਹੜੀ ਪਾਰਟੀ ਦੀ ਨਿੰਦਾ ਅਜੇ ਕੁਝ ਦਿਨ ਪਹਿਲਾਂ ਹੀ ਕਰਦੇ ਰਹੇ ਸੁਖਬੀਰ ਸਿੰਘ ਬਾਦਲ, ਸਟੇਜ ਦੇ ਉੱਤੇ ਖੜ ਖੜ ਕੇ ਬੀਜੇਪੀ ਦੀ ਵਿਰੋਧਤਾ ਕਰਦੇ ਰਹੇ ਸੁਖਬੀਰ ਸਿੰਘ ਬਾਦਲ, ਜੇ ਅਚਾਨਕ ਆ ਕੇ ਉਹਦਾ ਹੱਥ ਫੜ ਲੈਣ ਤੇ ਲੋਕਾਂ ਦੇ ਵਿੱਚ ਤਾਂ ਕ੍ਰੈਡੀਬਿਲਿਟੀ ਡਾਊਨ ਹੋਵੇਗੀ ਹੋਵੇਗੀ। ਹੋ ਸਕਦਾ ਹੈ ਕਿ ਇਸ ਵਾਸਤੇ ਉਹਨਾਂ ਦੇ ਕੋਲ ਹੋਰ ਕੋਈ ਆਪਸ਼ਨ ਬਚਿਆ ਨਾ ਹੋਵੇ, ਕਾਂਗਰਸ ਦੇ ਨਾਲ ਗੱਠਜੋੜ ਦੀ ਕੋਈ ਰੂਪਰੇਖਾ ਬਣਦੀ ਨਾ ਹੋਵੇ। ਔਰ ਦੂਜੇ ਪਾਸੇ ਬਚੀ ਕੌਣ? ਬੀਐਸਪੀ। ਔਰ ਬੀਐਸਪੀ ਦੇ ਨਾਲ ਉਹਨਾਂ ਨੇ ਸਮਝੌਤਾ ਕਰ ਲਿਆ, ਬੀਜੇ ਬੀਐਸਪੀ ਨੂੰ ਉਹਨਾਂ ਨੇ ਸਮਰਥਨ ਦੇ ਦਿੱਤਾ। ਹਾਲਾਂਕਿ ਜ਼ਰੂਰ ਇਸ ਮਾਮਲੇ ਨੂੰ ਲੈ ਕੇ ਚਰਚਾਵਾਂ ਜ਼ਰੂਰ ਲਾਜ਼ਮੀ ਨੇ, ਹੋਣੀਆਂ ਚਾਹੀਦੀਆਂ ਨੇ। ਇੱਕ ਪਾਸੇ ਇੱਕ ਨੈਰੇਟਿਵ ਇਹ ਹੈ ਕਿ ਇੱਕ ਪ੍ਰੀ ਪਲੈਨਡ ਗੱਠਜੋੜ ਹੈ, ਪਰ ਦੂਜੇ ਪਾਸੇ ਇਹ ਵੀ ਹੈ ਕਿ ਆਪ ਮੁਹਾਰੇ ਗਲਤੀ ਦੇ ਨਾਲ ਕਰਨਾ ਪੈ ਗਿਆ ਤੇ ਹੁਣ ਜਿਵੇਂ ਕਹਿੰਦੇ ਕਿ ਗਲ ਪਿਆ ਢੋਲ ਵਜਾਉਣਾ ਪੈਂਦਾ, ਉਹੀ ਸੁਖਬੀਰ ਬਾਦਲ ਨੂੰ ਸ਼ਾਇਦ ਕਰਨਾ ਪਵੇ। ਪਰ ਦੂਜੇ ਪਾਸੇ ਹੋ ਸਕਦਾ ਕਿ ਆਉਂਦਾ ਸਮਾਂ ਕੁਝ ਵੱਡੇ ਖੁਲਾਸੇ ਵੀ ਲੈ ਕੇ ਆਵੇ। ਜ਼ਰੂਰ ਕਿਤੇ ਨਾ ਕਿਤੇ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ, ਗੱਲਾਂ ਕਿੰਨੀਆਂ ਕੁ ਸੱਚ ਨੇ ਉਹ ਵੀ ਸਮਾਂ ਰਹਿੰਦਿਆਂ ਪਤਾ ਲੱਗ ਜਾਊਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.